Waheguru ji ਕਾ ਖਾਲਸਾ, wahaguru ji ਕੀ ਫਤਿਹ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਫ਼ਤਹਿਗੜ੍ਹ ਸਾਹਿਬ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਤੇ ਦਿਖਾਉਣੇ ਆ ਤੁਹਾਨੂੰ ਸੰਗਤ। ਤੇ ਸਾਹਮਣੇ ਆ ਗਿਆ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ।
ਪਿੱਛੇ ਪਿੱਛੇ ਹਟ ਕੇ।
ਲਓ ਜੀ, ਬਾਕੀ ਸੰਗਤ ਦਾ ਇਕੱਠ ਦੇਖੋ।
ਸਿੰਘ ਸਾਹਿਬ ਮਾਤਾ ਸਾਹਿਬ ਕੌਰ ਦੇ ਪੁੱਤਰ ਪੰਜਾਹ ਲੱਖ ਦਾ ਗੁਰੂ ਕੇ ਲੰਗਰਾਂ ਦੇ ਵਿੱਚ
ਤੇ ਇੱਧਰ ਆ ਗਿਆ ਜੀ ਰੋਜ਼ਾ ਸ਼ਰੀਫ। ਬਾਕੀ ਇੱਧਰ ਦੁੱਧ ਦਾ ਲੰਗਰ।
ਦਾਨ ਕਰਕੇ ਗਏ, ਆਪਣੇ ਮਾਂ-ਬਾਪ ਦੀ ਨੇਕ ਕਮਾਈ ਨੂੰ ਸਫਲ ਕਰਕੇ ਗਏ ਹੈ।
ਦੇਖੋ ਸੰਗਤ ਦਾ ਇਕੱਠ।
ਹੋਰ ਮੇਰੇ ਵੀਰ, ਖੁੱਲੀ ਮਾਇਆ ਗੁਰੂ ਕੇ ਲੰਗਰਾਂ ਦੇ ਵਿੱਚ ਦਾਨ ਕਰਕੇ ਵੀ ਚੜ੍ਹਦੀ ਕਲਾ ਬਖਸ਼ੇ, ਇਹਨਾਂ ਦੇ ਬੱਚਿਆਂ ਨੂੰ ਨੇਕ ਕੰਮ ਕਰਦੇ ਬਲ ਬਖਸ਼ੇ, ਤਰੱਕੀ ਬਖਸ਼ੇ।
ਤੇ ਸਾਹਮਣੇ ਆ ਜੀ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ। ਲਓ ਜੀ, ਬਾਕੀ ਇੱਧਰ ਦੁਕਾਨਾਂ ਤੇ ਇੱਧਰ ਗੰਨੇ ਦਾ ਰਸ ਦਾ ਲੰਗਰ, ਉੱਧਰ ਸਾਹਮਣੇ ਚੱਲਦਾ ਗੰਨੇ ਦੇ ਰਸ ਦਾ ਲੰਗਰ ਜੀ। ਲਓ ਵੀ, ਤੇ ਬਹੁਤ ਇਕੱਠ ਆ ਤੇ ਆਪਾਂ ਤਾਂ ਪਹੁੰਚ ਗਏ। ਲਓ ਜੀ, ਤੇ ਹੁਣ ਆਪਾਂ ਪੀ ਰਹੇ ਹਾਂ ਰਸ, ਇੱਥੇ ਲੱਗਿਆ ਗੰਨੇ ਦੇ ਰਸ ਦਾ ਲੰਗਰ। ਲਓ, ਇੱਧਰ ਸਾਰਾ ਗੰਨੇ ਦੇ ਰਸ ਦਾ ਲੰਗਰ। ਤੇ ਨਾਲ ਆਪਣੇ ਪਹੁੰਚੇ ਹੋਏ ਨੇ ਸੁਰਿੰਦਰ ਜੀ ਪਟਿਆਲੇ ਤੋਂ। ਪਟਿਆਲੇ ਤੋਂ ਨਹੀਂ, ਪਟਿਆਲੇ ਤੋਂ। ਹਾਂ, ਲਓ ਜੀ, ਤੇ ਆਪਾਂ ਪਹੁੰਚੇ ਹਾਂ ਸ੍ਰੀ fatehgarh Sahib ਤੇ ਬਹੁਤ ਇਕੱਠ।
ਅੱਗੇ ਬਹੁਤ ਬਹੁਤ ਵਧਾਈਆਂ। ਆਉਣ ਵਾਲਾ ਜਿਹੜਾ ਨਵਾਂ ਸਾਲ ਆ, ਉਹਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ। ਤੇ ਮੇਰੇ ਚੈਨਲ ਦਾ ਨਾਮ ਹੈ Surinder Manna, M A N A Manna, Surinder S U R I N D E R ਤੇ M A N A Manna, Surinder Manna channel.
ਹਾਂਜੀ,
ਤੇ ਪਲੀਜ਼ ਮੈਨੂੰ ਸਪੋਰਟ ਕਰਨਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਲਓ ਵੀ, ਅੱਗੇ ਸੰਗਤ ਦਾ ਇਕੱਠ ਦੇਖੋ। ਇੱਧਰ ਕੁਝ ਕੱਪੜੇ ਦੀਆਂ ਦੁਕਾਨਾਂ। ਲਓ ਵੀ, ਇੱਧਰ ਵੀ ਲੱਗੇ ਹੋਏ ਨੇ ਦੁਕਾਨਾਂ ਹਨਾ ਦੂਸਰੀ ਸਾਈਡ ਤੋਂ। ਇਹ ਤਾਂ ਵੈਸੇ ਪੱਕੀਆਂ ਹੀ ਹੁੰਦੀਆਂ ਨੇ ਦੁਕਾਨਾਂ ਮੇਰੇ ਹਿਸਾਬ ਨਾਲ ਤਾਂ, ਹਨਾ। ਬਾਕੀ ਚੱਲਦੇ ਹਾਂ ਅੱਗੇ ਗੁਰਦੁਆਰਾ ਸਾਹਿਬ ਜਾ ਕੇ ਦੇਖਦੇ ਹਾਂ ਵੀ ਕਿੰਨਾ ਕੁ ਇਕੱਠ ਆ, ਕਿੰਨੀ ਕੁ ਸੰਗਤ ਆ ਜਿਹੜੀ ਪਹੁੰਚੀ ਹੋਈ ਆ। ਤੇ ਵੈਸੇ ਵੀ ਤੁਸੀਂ ਨਾ ਮਗਰ ਪਾਰਕਿੰਗ ਹੈਗੀ, ਤੁਸੀਂ ਪਾਰਕਿੰਗ ਦੇ ਵਿੱਚ ਗੱਡੀ ਮੋਟਰਸਾਈਕਲ ਲਾ ਕੇ ਆਇਓ, ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗਾ ਕਿਉਂਕਿ ਅੱਗੇ ਬਹੁਤ ਔਖਾ। ਅਸੀਂ ਤਾਂ ਹੋਰ ਪਾਸੇ ਨਹੀਂ ਆਏ ਆ, ਚਲੋ ਹਾਂ, ਸਾਡਾ ਤਾਂ ਜਿਹੜਾ ਵਹੀਕਲ ਆ ਉਹ ਮੰਨ ਲਾ ਇੱਥੇ ਤੱਕ ਪਹੁੰਚ ਗਿਆ ਤੇ ਅਸੀਂ ਤਾਂ ਹੋਰ ਪਾਸੇ ਨਹੀਂ ਆਏ ਆ। ਪਰ ਮੈਂ ਤੁਹਾਨੂੰ ਰეკਮੈਂਡ ਕਰੂੰਗਾ ਵੀ ਤੁਸੀਂ ਪਿੱਛੇ ਪਾਰਕਿੰਗਾਂ ਬਣੀਆਂ ਹੋਈਆਂ ਨੇ, ਫ੍ਰੀ ਪਾਰਕਿੰਗ ਵੀ ਹੈਗੀਆਂ ਨੇ, ਪੇਡ ਵੀ ਹੈਗੀਆਂ ਨੇ, ਤਾਂ ਤੁਸੀਂ ਉੱਥੇ ਪਾਰਕਿੰਗ ਦੇ ਵਿੱਚ ਆਪਣਾ ਜੋ ਵੀ ਵਹੀਕਲ ਆ, ਗੱਡੀ ਮੋਟਰਸਾਈਕਲ ਆ ਨਾ, ਉਹ ਲਾ ਕੇ ਆਪਣਾ ਆਇਓ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਜਾਮ ਬਹੁਤ ਲੱਗਦਾ ਤੇ ਸੰਗਤ ਬਹੁਤ ਆ। ਲਓ ਜੀ, ਲਓ ਵੀ ਆਪਾਂ ਪਹੁੰਚ ਗਏ ਗੁਰਦੁਆਰਾ fatehgarh Sahib ਤੇ ਬਹੁਤ ਇਕੱਠ ਆ ਜੀ। ਲਓ ਜੀ,
ਚਲੇ ਜਾਓ, ਕਿਉਂਕਿ ਸ਼ਰਾਬ ਸੰਗਤ ਜੀ ਉਹਨਾਂ ਨੇ।
ਅੱਛਾ, ਉਹ ਸਾਡੇ ਜਿਹੜੇ ਦਸਵੇਂ ਪਾਤਸ਼ਾਹ ਸੀ ਧਰਮ ਦੇ ਪੱਕੇ, ਤੇ ਉਹਨਾਂ ਨੇ ਆਟੇ ਤੇ ਗਊਆਂ ਦੇ ਕਸਮਾਂ, ਝੂਠੀਆਂ ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ।
ਤੇ ਇੱਧਰ ਪਾਣੀ ਦੀ ਛਬੀਲ।
ਅਨੰਦਾ ਦੀ ਪੁਰੀ ਅੱਗੇ ਦੇਵੀ ਦਾ ਰੂਪ ਧਾਰ ਕੇ ਖੜ ਗਈ। ਕਿਉਂਕਿ ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿ ਸਮਾਂ ਨੁਕਸਾਨ ਹੁੰਦਾ ਹੈ ਤੇ ਬੜਾ ਡੂੰਘਾ ਇੱਕ ਪ੍ਰਸੰਗ ਬੜਾ ਲੰਬਾ।
ਲਓ ਵਾਹਿਗੁਰੂ।
ਤੇ ਉਹ ਇੱਕ ਦੇਵੀ ਦਾ ਰੂਪ ਧਾਰ ਕੇ ਖੜ ਗਈ। ਕਹਿੰਦੀ, ਸੱਚੇ ਪਾਤਸ਼ਾਹ, ਇਹ ਤੁਸੀਂ ਚੱਲੇ ਹੋ, ਇਸ ਗਲੀਆਂ ਦੇ ਵਿੱਚ ਸਾਡੇ ਸਾਹਿਬਜ਼ਾਦੇ ਖੇਡੇ, ਇਸ ਗਲੀਆਂ ਦੇ ਵਿੱਚ ਦੇਖੋ ਕਿਤਾਬਾਂ ਰਹੀਆਂ, ਪਰਿਵਾਰ ਰਿਹਾ, ਤੇ ਇਸ ਗਲੀਆਂ ਨੂੰ ਅੱਜ ਸੁੰਨੀਆਂ ਕਰਕੇ ਚੱਲੇ। ਮਹਾਰਾਜ ਕਹਿੰਦੇ, ਬਸਤੀ ਰਹਿ ਆਨੰਦਪੁਰੀਏ, ਅਸੀਂ ਹੁਣ ਚੱਲੇ, ਫੇਰ ਮੁੜ ਨਹੀਂ ਆਉਣਾ। ਤੇ ਇੱਥੇ ਮੇਲੇ ਲੱਗਿਆ ਕਰਨਗੇ ਇਤਿਹਾਸ ਵਿੱਚ। ਇੱਥੇ ਜਿਹੜਾ ਪਹਿਲੇ ਦੁਸ਼ਮਣ ਨਾ ਪਹਾੜੀ ਰਾਜੇ, ਉਹਦਾ ਨਾਂ ਨਿਸ਼ਾਨ ਮਿਟ ਜੂਗਾ।
ਲਓ ਜੀ, ਹਾਂ ਜੀ, ਤੇ ਅੰਦਰ ਚੱਲਦੇ ਹੁਣ ਆਪਾਂ ਤੇ ਦੇਖਦੇ ਹਾਂ, ਜੇ ਦਰਸ਼ਨ ਹੋਏ ਤੁਹਾਨੂੰ ਜ਼ਰੂਰ ਕਰਾਵਾਂਗੇ ਆਪਾਂ, ਕਿਉਂਕਿ ਇਕੱਠ ਬਹੁਤ ਆ ਜੀ।
ਆਓ ਆਪਾਂ ਅੰਦਰ ਚੱਲਦੇ ਹਾਂ, ਜੇ ਹੋ ਸਕੇ ਤੁਹਾਨੂੰ ਅੰਦਰ ਵਾਲੇ ਦਰਸ਼ਨ ਕਰਾਵਾਂਗੇ ਤੇ ਸੰਗਤ
ਲਓ ਜੀ, ਲਓ ਵੀ ਆਪਾਂ ਪਹੁੰਚ ਗਏ ਅੰਦਰ। ਵਾਹਿਗੁਰੂ। ਤੇ ਸਾਹਮਣੇ ਆ ਦਰਬਾਰ ਸਾਹਿਬ, ਅੰਦਰ ਜਾ ਕੇ ਬਾਕੀ ਦੇਖੋ ਸੰਗਤ ਦਾ ਇਕੱਠ। ਲਓ ਜੀ, ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਦੇਖੋ ਇਕੱਠ। ਵਾਹਿਗੁਰੂ। ਲਓ ਜੀ, ਤੇ ਲਓ ਜੀ, ਇੱਥੇ ਤੱਕ ਲਾਈਨ ਲੱਗੀ ਹੋਈ ਆ। ਲਓ ਤੇ ਲਓ ਵੀ ਇਹ ਦਰਬਾਰ ਸਾਹਿਬ ਜਾਣ ਨੂੰ ਰਸਤਾ, ਤੇ ਆਹ ਲਾਈਨ ਦੇ ਵਿੱਚ ਲੱਗ ਕੇ ਆਪਾਂ ਨੂੰ ਇਹ ਮੱਥਾ ਟੇਕਣਾ ਪੈਣਾ। ਤੇ ਲਓ ਜੀ, ਇੱਧਰ ਜੋੜੇ ਘਰ ਤੇ ਲਓ ਵੀ ਦੇਖੋ ਇਕੱਠ ਹੁਣ। ਤੇ ਇੱਥੇ ਤੱਕ ਲਾਈਨ ਲੱਗੀ ਹੋਈ ਆ ਜਿਹੜੇ ਦਰਬਾਰ ਸਾਹਿਬ ਜਾਣਾ ਹੁੰਦਾ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਲਓ ਤੇ ਸਾਹਮਣੇ ਆ ਦਰਬਾਰ ਸਾਹਿਬ। ਲਓ ਜੀ, ਵਾਹਿਗੁਰੂ। ਤੇ
ਔਰ ਜਿੱਦਾਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਉਹ ਸਹੀ ਸਲਾਮਤ ਗੁਰੂ ਦੀ ਕਿਰਪਾ ਕੇ ਘੋੜੇ ਨੂੰ ਕਿਲੇ ਵਿੱਚੋਂ ਬਾਹਰ ਕੱਢਦੇ ਹਨ। ਉਹਨਾਂ ਪਵਿੱਤਰ ਬਚਨਾਂ ਦੀ, ਪ੍ਰਸੰਗਾਂ ਦੀ, ਉਹਨਾਂ ਮਹਾਨ
ਤੇ ਇੱਧਰ ਵੀ ਸੰਗਤ ਬੈਠੀ ਆ।
ਔਰ ਜਿਹਦੇ ਵਿੱਚੋਂ ਗੁਰੂ ਦਾ ਸੋਹਣਾ ਜਸ, ਗੁਰੂ ਕੀ ਵਡਿਆਈ ਪ੍ਰਗਟ ਹੁੰਦੀ ਹੈ, ਆਪ ਜੀ ਸੁਣਨਾ ਕਰੋ ਜੀ।
ਲਓ, ਤੇ ਦੇਖੋ ਵੀ ਸੰਗਤ ਦਾ ਇਕੱਠ। ਲਓ ਜੀ, ਹੁਣ ਆ ਗਏ ਆਪਾਂ ਠੰਡੇ ਬੁਰਜ ਵਾਲੀ ਸਾਈਡ, ਗੁਰਦੁਆਰਾ ਤੋਂ ਇੱਧਰ ਆ ਗਏ ਆਪਾਂ, ਤੇ ਇੱਥੇ ਵੀ ਜੋੜਾ ਧਾਰਾ। ਲਓ ਜੀ, ਲਓ ਜੀ, ਇੱਥੇ ਵੀ ਜਿਹੜੀ ਲਾਈਨ ਲੱਗੀ ਹੋਈ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਇੱਧਰ ਇੱਕ ਲਾਈਨ ਲੱਗੀ ਹੋਈ ਆ।
ਨਤਮਸਤਕ ਹੋਣ ਲਈ ਖੜੀਆਂ ਮਹਾਰਾਜ ਦੇ ਵਿੱਚ।
ਇੱਧਰ ਹੈਗਾ ਲੰਗਰ ਮਾਤਾ ਗੁਜਰ ਕੌਰ ਜੀ, ਸਾਹਮਣੇ ਆ ਲੰਗਰ ਮਾਤਾ ਗੁਜਰ ਕੌਰ ਜੀ। ਤੇ ਇੱਧਰ ਰਹਿ ਗਿਆ ਜੀ ਠੰਡਾ ਬੁਰਜ। ਵਾਹ ਵਾਹਿਗੁਰੂ ਵਾਹਿਗੁਰੂ। ਤੇ ਇੱਥੇ ਪਾਣੀ ਦੀ ਸੇਵਾ।
ਇੱਥੇ ਲਾਈਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ।
ਲਓ ਜੀ,
ਇਹ ਸੰਗਤਾਂ ਜਿਹੜੀਆਂ ਨੇ ਨਤਮਸਤਕ ਹੋਣ ਲਈ ਠੰਡਾ ਬੁਰਜ ਵੱਲ ਨੂੰ ਜਾ ਰਹੀਆਂ ਨੇ।
ਤੇ ਆਹ ਸੰਗਤ ਯਾਰ ਠੰਡੇ ਬੁਰਜ ਮੱਥਾ ਟੇਕਣ।
ਠੰਡੇ ਜਲ ਦੀ ਹੁਣ ਸੇਵਾ ਹੋ ਰਹੀ ਆ, ਦੇਖ ਸਕਦੇ ਹੋ ਜਲ ਦੀ ਸੇਵਾ ਜਿਹੜੀ ਵਾਹਿਗੁਰੂ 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 ਸੱਚੇ ਪਾਤਸ਼ਾਹ।
ਤੇ ਜਲ ਦੀ ਸੇਵਾ।
ਇੱਧਰ ਤੁਸੀਂ ਦੇਖ ਸਕਦੇ ਹੋ ਠੰਡੇ ਬੁਰਜ ਨੂੰ ਜਾ ਰਹੇ।
ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਠੰਡੇ ਬੁਰਜ ਦੇ। ਲਓ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਠੰਡੇ ਬੁਰਜ ਦੇ। ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਕਰੋ ਜੀ ਦਰਸ਼ਨ। ਵਾਹਿਗੁਰੂ ਵਾਹਿਗੁਰੂ।
ਲਓ ਵਾਹਿਗੁਰੂ। ਲਓ ਵੀ ਸੰਗਤ ਦਾ ਇਕੱਠ।
ਜਲ wahaguru g, ਜਲ wahaguru g, ਜਲ।
ਤੇ ਇੱਧਰ ਚੱਲਦੀ ਆ ਜਲ ਦੀ ਸੇਵਾ। ਲਓ ਵੀ ਤੇ ਹੁਣ ਆ ਗਿਆ ਇੱਧਰ ਲੰਗਰ, ਲੰਗਰ ਮਾਤਾ ਗੁਜਰ ਕੌਰ ਜੀ।
ਇਹ ਜਿਹੜੀ ਮਾਤਾ ਗੁਜਰ ਕੌਰ ਜੀ ਤੁਹਾਨੂੰ ਦੱਸਿਆ ਸੀਗਾ,
ਲਓ ਜੀ, ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ। ਤੇ ਅੰਦਰ ਚਾਹ ਦਾ, ਪ੍ਰਸਾਦੇ ਦਾ ਹਨਾ।
ਲੰਗਰ ਲੱਗਾ ਜਿਹੜਾ ਦੇਖ ਸਕਦੇ ਹੋ।
ਤੇ ਚੱਲਦੇ ਆ ਹੁਣ ਆਪਾਂ ਗੁਰਦੁਆਰਾ ਦੀ ਬਾਹਰਲੀ ਸਾਈਡ। ਤੇ ਲਓ ਵੀ ਉਹ ਪਵਿੱਤਰ ਗਲਾਸ ਜਿਹਦੇ ਵਿੱਚ ਬਾਬਾ ਮੋਤੀ ਰਾਮ ਜੀ ਮਹਿਰਾ ਵੱਲੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਦੁੱਧ ਪਿਲਾਇਆ ਗਿਆ ਸੀ। ਤੇ ਇੱਧਰ ਬਾਬਾ ਮੋਤੀ ਰਾਮ ਮਹਿਰਾ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵੇਚ ਕੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ। ਸੂਬਾ ਸਰਹੰਦ ਵੱਲੋਂ ਬਾਬਾ ਮੋਤੀ ਦੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਗੰਨਿਆਂ ਵਾਂਗ ਪੀੜਦੇ ਹੋਏ। ਇੱਧਰ ਸੂਬਾ ਸਰਹੰਦ ਵੱਲੋਂ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਜਿੰਦਾ ਦੁਆਰਾ ਵਿੱਚ ਚਿਣਵਾਏ ਗਏ। ਤੇ ਇੱਧਰ ਆ ਗਈ ਦੀਵਾਨ ਟੋਡਰਮਲ ਜੀ ਵਿਰਾਸਤੀ। ਲਓ ਜੀ, ਇੱਧਰ ਆ ਗਈ ਜੀ ਪੰਜਾਬੀ ਪੂਰਾ ਆੜਾ। ਵਾਹਿਗੁਰੂ। ਦੀਵਾਨ ਟੋਡਰਮਲ ਜੀ ਵਿਰਾਸਤੀ ਫਾਊਂਡੇਸ਼ਨ ਪੰਜਾਬ। ਤੇ ਇਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਦੀਵਾਨ ਟੋਡਰਮਲ ਦੀ ਜਿਹੜੀ ਹਵੇਲੀ ਆ। ਲਓ ਜੀ, ਗੁਰਦੁਆਰਾ fatehgarh Sahib ਦੇ ਬਿਲਕੁਲ ਸਾਹਮਣੇ ਇੱਧਰ ਆ ਜੀ ਅਜਾਇਬ ਘਰ, ਸਿੱਖ ਅਜਾਇਬ ਘਰ। ਤੇ ਦਿਖਾਉਂਦੇ ਆ ਤੁਹਾਨੂੰ ਇਹ ਵੀ ਆਪਾਂ, ਚੱਲਦੇ ਆ ਅੰਦਰ। ਤੇ ਲਓ ਜੀ ਦੇਖੋ ਸਿੱਖ ਅਜਾਇਬ ਘਰ। ਸਿੱਖੀ ਸੰਸਾਰ ਵਿੱਚ ਕਾਰ ਵਿਹਾਰ ਕਰਦੇ ਹੋਏ ਪ੍ਰਭੂ ਪ੍ਰਾਪਤੀ ਦਾ ਮਾਰਗ ਹੈ। ਇਸ ਮਾਰਗ ਤੇ ਚੱਲਣ ਲਈ ਸਭ ਤੋਂ ਪਹਿਲਾਂ ਗੁਰੂ ਜੀ ਦੀ ਸ਼ਰਨ ਵਿੱਚ ਆਉਣਾ ਪੈਂਦਾ। ਗੁਰੂ ਮਨੁੱਖ ਨੂੰ ਅਕਾਲ ਪੁਰਖ ਦੀ ਸੋਝੀ ਬਖਸ਼ਦਾ ਤੇ ਅਕਾਲ ਪੁਰਖ ਨਾਲੋਂ ਵਿੱਥ ਦੂਰ ਕਰ ਦਿੰਦਾ। ਜਿਹੜਾ ਮਨੁੱਖ ਆਪਣੇ ਜੀਵਨ ਗੁਰਬਾਣੀ ਅਨੁਸਾਰ ਢਲਦਾ ਉਹ ਸਿੱਖ ਹੈ ਜੀ। ਲਓ ਜੀ, ਤੇ ਸ਼ਬਦ ਗੁਰੂ ਸਿੱਖ ਧਰਮ ਦਾ ਨਿਵੇਕਲਾ ਸਿਧਾਂਤ ਹੈ।
ਸਿੱਖ ਮਿਸ਼ਨਰੀ ਕਾਲਜ। ਕੇਸ ਗੁਰੂ ਕੀ ਮੋਹਰ। ਸਿੰਘਾ, ਜਦੋਂ ਤੂੰ ਕੇਸ ਦਾੜ੍ਹੀ ਕਟਾ ਲੈਂਦਾ ਹੈ, ਸਾਰੀਆਂ ਅਣਖਾਂ ਆਣ ਗਵਾ ਲੈਂਦਾ। ਲਓ, ਤੇ ਇਹ ਤੁਸੀਂ ਅਜਾਇਬ ਘਰ ਵੀ ਦੇਖ ਸਕਦੇ ਹੋ। ਲਓ ਜੀ, ਤੇ ਆਹ ਲਓ ਜੀ, ਜਾਗੋ ਜਾਗੋ। ਸ਼ਰਾਬ ਪੀਣਾ ਮਨੁੱਖ ਦੀ ਮੱਤ ਮਾਰੀ ਜਾਂਦੀ। ਸਰੀਰ ਅਤੇ ਤਸਵੀਰ। ਮੈਂ ਪਖੰਡੀ ਸਾਧ ਹਾਂ। ਤੋਤੇ ਉੱਤੇ ਸ਼ੇਰ ਦੀ ਖੱਲ। ਕਿਰਤ ਕਰੋ, ਵੰਡ ਛਕੋ। ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੇ ਹੱਕ ਵਿੱਚ ਆਵਾਜ਼ ਉਠਾਈ, ਉਸ ਨੂੰ ਪੁਰਸ਼ ਦੇ ਬਰਾਬਰ ਦਰਜਾ ਦਿੱਤਾ। ਲੋਕਾਂ ਨੂੰ ਇਸਤਰੀ ਬਾਰੇ ਮੰਦਾ ਕਹਿਣ ਤੋਂ ਰੋਕਿਆ। ਫਰਮਾਇਆ, ਇਸਤਰੀ ਪੀਰਾਂ, ਫਕੀਰਾਂ, ਮਹਾਂਪੁਰਸ਼ਾਂ ਅਤੇ ਸੂਰਵੀਰਾਂ ਨੂੰ ਜਨਮ ਦਿੰਦੀ ਹੈ, ਇਸ ਲਈ ਉਹ ਧੰਨਤਾ ਯੋਗ ਹੈ। ਸਿੱਖ ਤੇ ਬੀਬੀ ਨਾਨਕੀ, ਮਾਤਾ ਖੀਵੀ, ਬੀਬੀ ਭਾਨੀ, ਮਾਤਾ ਗੁਜਰ ਕੌਰ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਮਾਤਾ ਭਾਗ ਕੌਰ ਬਖਸ਼ੋ ਸਦਕਾ ਸਿੱਖੀ ਇਸਤਰੀ ਸਿੱਖ ਭਰਾਵਾਂ ਦੇ ਬਰਾਬਰ ਮਾਣ ਪ੍ਰਾਪਤ ਹੈ। ਇਸ ਲਈ ਸਿੱਖ ਇਸਤਰੀ ਆਪਣੇ ਵਿਰਸੇ ਨੂੰ ਸੰਭਾਲਦੀ, ਆਪਣੇ ਫਰਜ਼ ਨੂੰ ਪਹਿਚਾਣਦੀ।
ਅਰਦਾਸ। ਸਿੱਖ ਦੀ ਅਰਦਾਸ ਸਾਰੇ ਸੰਸਾਰ ਦੇ ਭਲੇ ਲਈ। ਨਸ਼ਿਆਂ ਦਾ ਸੇਵਨ ਮਨੁੱਖ ਲਈ ਹਾਨੀਕਾਰਕ। ਸਿੱਖ ਨੂੰ ਸ਼ਰਾਬ ਪੀਣ ਦੀ ਸਖਤ ਮਨਾਹੀ।
ਚਰਨਾਂ ਦੀ ਮੈਨੂੰ, ਉਹਨਾਂ ਦੇ ਚਰਨਾਂ ਦੀ ਮੈਨੂੰ ਮਿਲ ਜਾਵੇ ਜੇ ਧੂੜੀ, ਮਿਲ ਜਾਵੇ ਜੇ ਧੂੜੀ। ਉਹ ਸਤਿਗੁਰੂ ਜੀ ਦੇ ਨਾਲ ਚੜਾ ਦੀ, ਸਤਿਗੁਰੂ ਜੀ ਦੇ ਨਾਲ ਚੜਾ ਦੀ, ਲੱਗੀ ਪਈ ਸੀ ਗੂੜੀ, ਲੱਗੀ ਪਈ ਸੀ ਗੂੜੀ। ਓਏ ਉਹਨਾਂ ਦੇ ਚਰਨਾਂ ਦੀ ਮੈਨੂੰ, ਉਹਨਾਂ ਦੇ ਚਰਨਾਂ ਦੀ ਮੈਨੂੰ ਮਿਲ ਜਾਵੇ ਜੇ ਧੂੜੀ, ਮਿਲ ਜਾਵੇ ਜੇ ਧੂੜੀ। ਚੁੱਕ ਕੇ ਮੱਥੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ, ਮੈਂ ਸਤਿਗੁਰ ਬਾਣੇ ਜਾਵਾਂ, ਜਿਹੜੇ ਤੇਰਾ ਨਾਮ ਜਪਦੇ।
ਲਓ ਜੀ, ਇੱਧਰ ਦੁੱਧ ਤੇ ਕੌਫੀ ਦਾ ਲੰਗਰ, ਇੱਧਰ ਵੀ ਲੰਗਰ ਤੇ ਅੱਗੇ ਆ ਗਏ ਫਾਟਕ।
ਸੰਗਤ ਹੈ ਜਿਹੜਾ ਗੁਰਦੁਆਰਾ ਸਾਹਿਬ ਮੋਤੀ ਰਾਮ ਮਹਿਰਾ ਜੀ
ਤੇ ਅੱਗੇ ਆਊਗਾ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ।
ਪਹੁੰਚੀ ਹੋਈ ਹੈ। ਨਜ਼ਾਰੇ ਬਹੁਤ ਜ਼ਿਆਦਾ ਵਿਸ਼ਾਲ ਸ਼ਹੀਦੀ ਜੋੜ ਮੇਲ ਪਿਆ ਵਾ ਸੰਗਤ
ਲਓ ਜੀ, ਸੰਗਤ ਦੇਖੋ।
ਮੇਰੇ ਪਿੱਛੇ ਵੀ ਦੇਖ ਸਕਦੇ ਹੋ, ਕਾਫੀ ਜਿਹੜੀ ਸੰਗਤ ਤੁਸੀਂ ਦੇਖ ਸਕਦੇ ਤੁਰੀ ਆ ਰਹੀ ਹੈ।
ਤੇ ਇੱਧਰ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਹੁਣ ਅਮ ਬਾਬਾ ਮੋਤੀ ਰਾਮ ਮਹਿਰਾ ਜੀ ਗੁਰਦੁਆਰੇ ਦੇ ਬਿਲਕੁਲ ਨੇੜੇ, ਤੇ ਇੱਥੇ ਚਾਹ ਦਾ ਲੰਗਰ, ਗੰਨੇ ਦੇ ਤੇ ਰਸ ਤੇ ਖੀਰ ਦਾ ਲੰਗਰ, ਗੰਨੇ ਦੇ ਰਸ ਤੇ ਖੀਰ ਦਾ ਲੰਗਰ। ਲਓ ਜੀ, ਇੱਧਰ ਸਾਰੇ ਲੰਗਰ ਲੱਗੇ ਹੋਏ ਨੇ।
ਤੇ ਸਾਹਮਣੇ ਆ ਗਿਆ ਜੀ ਗੁਰਦੁਆਰਾ ਰਥ ਸਾਹਿਬ। ਤੇ ਲਓ, ਇਹ ਆ ਗਿਆ ਗੁਰਦੁਆਰਾ ਰਥ ਸਾਹਿਬ ਤੇ ਇਹਦਾ ਜਿਹੜਾ ਇਤਿਹਾਸ ਆ ਇੱਥੇ ਲਿਖਿਆ ਗਿਆ। ਲਓ ਜੀ, ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਬੰਦੀ ਬਣਾ ਕੇ ਮੋਰਿੰਡੇ ਤੋਂ ਲਿਆਂਦੇ ਵਕਤ ਉਹਨਾਂ ਦੀ ਅਸਵਾਰੀ ਰੱਥ ਅਸਵਾਰੀ ਰਥ ਨੂੰ ਇਸ ਸਥਾਨ ਤੇ ਰੋਕਿਆ ਗਿਆ ਤਾਂ ਨਵਾਬ ਵਜੀਦ ਖਾਂ ਸੂਬਾ ਸਰਹੰਦ ਨੂੰ ਇਤਲਾਹ ਭੇਜੀ ਜਾ ਸਕੇ ਕਿ ਉਕਤ ਅਸਵਾਰੀ ਤੋਂ ਉਤਾਰ ਕੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਇਸ ਜਗ੍ਹਾ ਤੋਂ ਕੁਝ ਦੇਰ ਬਿਠਾਇਆ ਗਿਆ ਤੇ ਇੰਨੇ ਦਰਸ਼ਨ ਵਾਸਤੇ ਸਰਹੰਦ ਦੇ ਸੈਨਿਕ ਲੋਕ ਇਕੱਠੇ ਹੋ ਗਏ। ਲਓ ਜੀ, ਇਹ ਸਾਰਾ ਬਾਕੀ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਇੱਧਰ ਆ ਗੁਰਦੁਆਰਾ ਰਥ ਸਾਹਿਬ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਤੇ ਇੱਥੇ ਜਿਹੜਾ ਰਥ ਰੋਕਿਆ ਸੀ, ਕਿਉਂਕਿ ਮੋਰਿੰਡੇ ਤੋਂ ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਲੈ ਕੇ ਆ ਰਹੀ ਤਾਂ ਇੱਥੇ ਰਥ ਰੋਕਿਆ ਗਿਆ ਸੀ ਆ ਗੁਰਦੁਆਰਾ ਸਾਹਿਬ। ਲਓ ਕਰੋ ਜੀ ਦਰਸ਼ਨ। ਲਓ ਜੀ, ਗੁਰਦੁਆਰਾ ਰਥ ਸਾਹਿਬ ਤੋਂ ਆਪਾਂ ਅੱਗੇ ਆ ਗਏ ਗੁਰਦੁਆਰਾ ਬਾਬਾ ਮੋਤੀ ਮਹਿਰਾ ਜੀ। ਲਓ ਇੱਧਰ ਗੰਨੇ ਦਾ ਰਸ। ਲਓ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ।
ਦੁੱਧ ਛਕ ਕੇ ਜੀ, ਲੌਂਗ ਇਲਾਇਚੀਆਂ ਵਾਲਾ ਗਰਮਾ ਗਰਮ ਦੁੱਧ ਛਕ ਕੇ ਵਾਹਿਗੁਰੂ ਜੀ ਆਜੋ ਜੀ ਆਜੋ। ਆਜੋ ਵਾਹਿਗੁਰੂ ਜੀ, ਗਰਮਾ ਗਰਮ ਦੁੱਧ ਛਕ ਕੇ ਜੀ। ਆਜੋ ਵਾਹਿਗੁਰੂ ਜੀ, ਗਰਮਾ ਗਰਮ ਦੁੱਧ ਛਕ ਕੇ ਜੀ, ਲੌਂਗ ਇਲਾਇਚੀਆਂ ਵਾਲਾ ਦੁੱਧ ਛਕ ਕੇ ਵਾਹਿਗੁਰੂ ਜੀ ਆਜੋ ਜੀ ਆਜੋ। ਗਰਮਾ ਗਰਮ ਦੁੱਧ ਛਕ ਕੇ ਵਾਹਿਗੁਰੂ। ਆਜੋ ਵਾਹਿਗੁਰੂ ਜੀ, ਗਰਮਾ ਗਰਮ ਦੁੱਧ ਛਕ ਕੇ ਜੀ, ਲੌਂਗ ਇਲਾਇਚੀਆਂ ਵਾਲਾ ਗਰਮਾ ਗਰਮ ਦੁੱਧ ਛਕ ਕੇ।